ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਂ ਬਣਾ ਰਹੀ ਹਾਂ ਗਾਜਰ ਦਾ ਹਲਵਾ। ਸੋ ਸ਼ੁਰੂ ਕਰਦੇ ਹਾਂ। ਇਸ ਦੇ ਲਈ ਮੈਂ ਲਈਆਂ ਨੇ 1 ਕਿਲੋ ਗਾਜਰਾਂ। ਇਹਨਾਂ ਨੂੰ ਚੰਗੀ ਤਰ੍ਹਾਂ ਵਾਸ਼ ਕਰਕੇ ਛਿੱਲ ਲਿਆ ਹੈ ਤੇ ਹੁਣ ਇਹਨਾਂ ਨੂੰ ਕੱਦੂਕਸ਼ ਕਰਨਾ ਹੈ। ਇਹ ਬਰੀਕ ਸਾਈਡ ਨਾਲ ਕੱਦੂਕਸ਼ ਕਰਨਾ। ਸੋ ਨਾਲ ਹੀ ਮੈਂ ਲਿਆ ਹੈ 1 ਲੀਟਰ ਦੁੱਧ। ਇਹਨੂੰ ਵੀ ਚੰਗੀ ਤਰ੍ਹਾਂ ਉਬਾਲੀ ਦੇ ਲੈਣੀ ਆ ਤੇ ਹੁਣ ਗੈਸ ਦੀ ਫਲੇਮ ਲੋ ਕਰ ਦੇਣੀ ਆ। ਦੁੱਧ ਨੂੰ ਜਿਹੜਾ ਇਹ ਕੜਨ ਲਈ ਰੱਖ ਦੇਣਾ ਹੈ, ਇੱਦਾਂ ਹੀ ਛੱਡ ਦਿਓ ਇਹਨੂੰ ਗੈਸ 'ਤੇ। ਤੇ ਇੱਕ ਪੈਨ ਦੇ ਵਿੱਚ ਅੱਧੀ ਕੜਛੀ ਦੇਸੀ ਘਿਓ ਪਾ ਲਓ। ਇਹਦੇ ਵਿੱਚ ਆਪਾਂ ਸਾਰੀਆਂ ਗਾਜਰਾਂ ਪਾ ਦਿਓ ਕੱਦੂਕਸ਼ ਕੀਤੀਆਂ ਹੋਈਆਂ। ਇਹਨਾਂ ਨੂੰ ਸੌਫਟ ਹੋਣ ਤੱਕ ਆਪਾਂ ਪਕਾਉਣਾ ਗਾ। ਇਸ ਤਰੀਕੇ ਨਾਲ ਐਵੇਂ ਸਾਈਡ ਚੇਂਜ ਕਰੀ ਚੱਲਿਓ, ਕੜਛੀ ਫੇਰਦੇ ਰਹੋ ਵਿੱਚ ਵਿੱਚ। ਗੈਸ ਦੀ ਫਲੇਮ ਲੋ ਕਰਕੇ ਇਹਨੂੰ ਢੱਕ ਕੇ ਰੱਖ ਦਿਓ 10 ਕੁ ਮਿੰਟ ਲਈ। ਸੋ ਇਹਨੇ ਆਪਾਂ ਡਰਾਈ ਫਰੂਟ ਕੱਟ ਲੈਂਦੇ ਹਾਂ। ਦੇਖੋ ਜੀ, ਹੁਣ ਇਹ ਸੌਫਟ ਹੋ ਗਈਆਂ ਪਹਿਲਾਂ ਨਾਲੋਂ ਤੇ ਕਲਰ ਵੀ ਥੋੜ੍ਹਾ ਚੇਂਜ ਕਰ ਗਈਆਂ ਨੇ। ਹਜੇ ਇਹਨਾਂ ਨੂੰ ਹੋਰ ਸੇਕ ਲਵਾਉਣਾ ਆਪਾਂ। ਇਸੇ ਤਰੀਕੇ ਨਾਲ ਕੜਛੀ ਫੇਰ ਕੇ ਸੇਕ ਲੱਗਣ ਦਿਓ। ਹੁਣ ਇਹਦੇ ਵਿੱਚ ਅੱਧਾ ਚਮਚਾ ਹਰੀ ਇਲਾਇਚੀ ਕੁੱਟ ਕੇ ਪਾ ਦੇਣੀ ਆ। ਇਹਦੇ ਨਾਲ ਫਲੇਵਰ ਬਹੁਤ ਵਧੀਆ ਆਉਂਦਾ। ਹੁਣ ਇਹਦੇ ਵਿੱਚ ਅਸੀਂ ਦੁੱਧ ਪਾਉਣਾ ਜੀ। ਥੋੜ੍ਹਾ ਥੋੜ੍ਹਾ ਕਰਕੇ ਐਡ ਕਰ ਦਿਓ ਦੁੱਧ ਸਾਰਾ ਤੇ ਇਹਨੂੰ ਚੰਗੀ ਤਰ੍ਹਾਂ ਪੱਕਣ ਦਿਓ। ਗੈਸ ਦੀ ਫਲੇਮ ਲੋ ਕਰ ਦਿਓ। ਉਦੋਂ ਤੱਕ ਆਪਾਂ ਡਰਾਈ ਫਰੂਟਸ ਨੇ ਜਿਹੜੇ ਉਹਨਾਂ ਨੂੰ ਘਿਓ 'ਚ ਪਾ ਕੇ ਇੱਕ ਵਾਰ ਤਲ ਲੈਂਦੇ ਹਾਂ। ਜਿਹੜਾ ਇਹਨਾਂ ਦਾ ਕੱਚਾਪਨ ਹੋਊਗਾ ਉਹ ਸਾਰਾ ਨਿਕਲ ਜੂਗਾ। ਦੇਖੋ ਜੀ, ਇਹਨੂੰ ਆਪਾਂ ਉਦੋਂ ਤੱਕ ਪਕਾਉਣਾ, ਮਤਲਬ ਜਦੋਂ ਤੱਕ ਇਹ ਸਾਰਾ ਦੁੱਧ ਇਹਨਾਂ ਵਿੱਚ ਅਬਜ਼ੌਰਬ ਨਹੀਂ ਹੋ ਜਾਂਦਾ ਗਾਜਰਾਂ ਦੇ ਵਿੱਚ।
ਗਾਜਰਾਂ ਜਿਹੜੀਆਂ ਪੂਰੀ ਤਰ੍ਹਾਂ ਸੌਫਟ ਹੋ ਚੁੱਕੀਆਂ ਨੇ ਤੇ ਹੁਣ ਇਸ ਵਿੱਚ ਅਸੀਂ ਚੀਨੀ ਪਾ ਦਾਂਗੇ। ਚੀਨੀ ਜ਼ਿਆਦਾ ਨਹੀਂ ਪਾਉਣੀ ਹੈਗੀ ਕਿਉਂਕਿ ਗਾਜਰਾਂ ਆਲਰੇਡੀ ਮਿੱਠੀਆਂ ਹੀ ਹੁੰਦੀਆਂ ਨੇ। ਬਾਕੀ ਤੁਸੀਂ ਆਪਦੇ ਟੇਸਟ ਦੇ ਅਕੋਰਡਿੰਗ ਪਾ ਸਕਦੇ ਹੋ। ਹੁਣ ਇਹਨਾਂ ਵਿੱਚ ਸਾਰੇ ਡਰਾਈ ਫਰੂਟ ਐਡ ਕਰ ਦਾਂਗੇ ਤੇ ਇਹਨੂੰ 5-4 ਮਿੰਟ ਲਈ ਹੋਰ ਸੇਕ ਲਵਾਵਾਂਗੇ। ਇਹਨੂੰ ਉਦੋਂ ਤੱਕ ਸੇਕ ਲਵਾਉਣਾ ਜਦੋਂ ਤੱਕ ਜਿਹੜੇ ਵਿੱਚ ਆਵਾਜ਼ ਆਉਂਦੀ ਹੈ ਚਿੜ ਚਿੜ ਦੀ, ਉਹ ਨਹੀਂ ਬੰਦ ਹੋ ਜਾਂਦੀ। ਦੇਖੋ, ਹੁਣ ਇਹ ਸੌਫਟ ਹੋ ਗਿਆ ਪੂਰੀ ਤਰ੍ਹਾਂ, ਹੁਣ ਇਹ ਪੂਰੀ ਤਰ੍ਹਾਂ ਬਣ ਚੁੱਕਿਆ। ਲਓ ਜੀ, ਗਾਜਰ ਦਾ ਹਲਵਾ ਪੂਰੀ ਤਰ੍ਹਾਂ ਤਿਆਰ ਆ ਆਪਣਾ। ਤੁਸੀਂ ਗਰਮ ਗਰਮ ਖਾ ਸਕਦੇ ਹੋ। ਤੇ ਸਾਡੀ ਵੀਡੀਓ ਨੂੰ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਵੀ ਕਰਿਓ ਸੋਹਣੇ ਸੋਹਣੇ। Thank you so much.